ਅੱਜ ਕੱਲ੍ਹ ਤੁਹਾਨੂੰ ਪਤਾ ਸਾਈਬਰ ਜਿਹੜਾ ਕ੍ਰਾਈਮ ਹੈ ਬਹੁਤ ਜ਼ਿਆਦਾ ਹੋ ਗਿਆ। ਇਸ ਕਰਕੇ ਇਸ ਲਈ ਅਵੇਅਰਨੈਸ ਵਾਸਤੇ ਅਸੀਂ ਅੱਜ ਇੱਥੇ ਇੱਕ ਸੈਮੀਨਾਰ ਲਾਇਆ, ਜਿਹਦੇ ਵਿੱਚ ਆਪਾਂ ਪ੍ਰੋਪਰ ਇਹਨਾਂ ਨੂੰ ਸਾਰੇ ਗਾਈਡਲਾਈਨ ਦੇਵਾਂਗੇ ਔਰ ਪ੍ਰੋਪਰ ਇਹਨਾਂ ਨੂੰ ਸਾਰਾ ਦੱਸਿਆ ਜਾਊਗਾ ਸਾਈਬਰ ਕ੍ਰਾਈਮ ਕਿਸ ਤਰ੍ਹਾਂ ਹੁੰਦਾ ਹੈ, ਉਹਨੂੰ ਕਿਸ ਤਰ੍ਹਾਂ ਆਪਾਂ ਪ੍ਰੀਵੈਂਟ ਕਰ ਸਕਦੇ ਹਾਂ।
ਕਿ ਅਸੀਂ ਆਪਣੀ ਜੋ ਵੀ ਹੈ ਸੈਕਸ਼ਨਸ ਨੂੰ ਸਮਝੀਏ, ਇਹਨੂੰ ਬਿਲਕੁਲ ਕੇਅਰਫੁਲੀ ਹੋ ਕੇ ਵਿਜੀਲੈਂਸ, ਜੋ ਕਿ ਸਾਨੂੰ ਅੱਜ ਦੇ ਆਉਣ ਵਾਲੇ ਜੋ ਵੀ, it means ਇੱਕ ਸਟਾਫ ਸਾਡਾ ਅਵੇਅਰ ਹੋ ਗਿਆ ਅੱਜ ਦੇ ਕਰੰਟ ਅਫੇਅਰ ਦੇ ਨਾਲੋਂ, ਤੋਂ ਸਾਨੂੰ ਜ਼ਰੂਰਤ ਹੈ ਵਿਜੀਲੈਂਸ ਅਵੇਅਰਨੈਸ ਵੀਕ ਦੇ ਬਾਅਦ ਸੱਦਾ ਦੇਣਾ ਚਾਹੁੰਦਾ। ਸਰ, ਇਹ ਬੜਾ ਹੀ ਫਾਇਦੇਮੰਦ ਇੱਕ ਸੈਮੀਨਾਰ ਹੋਇਆ ਆ। ਇਹ ਜਿਹੜਾ ਸੈਮੀਨਾਰ ਉੱਜੀਵਨ ਸਮਾਲ ਫਾਇਨਾਂਸ ਬੈਂਕ ਦੇ ਵੱਲੋਂ ਆਰਗੇਨਾਈਜ਼ ਕੀਤਾ ਗਿਆ ਸੀਗਾ, ਜੋ ਕਿ ਵਿਜੀਲੈਂਸ ਅਵੇਅਰਨੈਸ ਵੀਕ CVC ਵੱਲੋਂ, ਸੈਂਟਰਲ ਵਿਜੀਲੈਂਸ ਕਮਿਸ਼ਨ ਵੱਲੋਂ ਇਨੀਸ਼ੀਏਟ ਕੀਤਾ ਗਿਆ ਸੀ। ਉਹਦੇ ਪੈਰਲਲ ਹੀ ਉੱਜੀਵਨ ਫਾਇਨਾਂਸ ਬੈਂਕ ਵੱਲੋਂ ਵੀ ਕੀਤਾ ਗਿਆ, ਜਿਸ ਦਾ ਮੋਟਿਵ ਇਹੀ ਹੈ, ਅੱਜ ਜੋ ਸਾਈਬਰ ਦੇ ਵਿੱਚ ਫਰਾਡ ਵੱਧ ਰਹੇ ਹੈ, ਉਹ ਫਰਾਡ ਨੂੰ ਦੇ ਰਿਲੇਟਡ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਸਾਡੇ ਆਪਣੇ ਸਟਾਫ ਨੂੰ ਜਾਗਰੂਕ ਕੀਤਾ ਜਾਵੇ, ਤਾਂ ਕਿ ਆਉਣ ਵਾਲੀਆਂ ਜੋ ਠੱਗੀਆਂ ਆ, ਸਾਈਬਰ ਫਰਾਡ ਹੈ, ਉਹ ਸਾਰਾ ਪ੍ਰੀਵੈਂਟ ਹੋ ਜਾਵੇ, ਕੰਟਰੋਲ 'ਚ ਹੋ ਜਾਵੇ, ਲੋਕਾਂ ਨੂੰ ਜਾਣਕਾਰੀ ਵਧੇ। ਔਰ ਜੋ ਸਾਡੇ ACP ਸਾਹਿਬ ਨੇ ਔਰ ਉਹਨਾਂ ਦੀ ਟੀਮ ਨੇ ਸਾਨੂੰ ਐਜੂਕੇਸ਼ਨ ਦਿੱਤੀ ਹੈ, ਜਾਣਕਾਰੀ ਦਿੱਤੀ ਹੈ, ਉਹਨੇ ਬੜੇ ਲਾਈਵ ਐਗਜ਼ਾਮਪਲ ਦਿੱਤੇ ਆ, ਜਿਹਦੇ ਨਾਲ ਸਾਨੂੰ ਬਹੁਤ ਸਾਡੇ ਸਟਾਫ ਨੂੰ ਐਜੂਕੇਸ਼ਨ ਮਿਲੀ ਆ ਔਰ ਅੱਗੇ ਤੋਂ ਅੱਗੇ ਅਸੀਂ ਐਜੂਕੇਸ਼ਨ ਸਪਰੈਡ ਕਰਾਂਗੇ। ਇੱਕ ਬੜਾ ਹੀ ਲਾਹੇਵੰਦ ਤੇ ਫਾਇਦੇਮੰਦ ਸੈਮੀਨਾਰ ਹੋ ਕੇ ਗੁਜ਼ਰਿਆ।
ਲੈਂਦੇ ਨਾ, ਉਦੋਂ ਫਸਦੇ ਆ। ਜਦੋਂ ਕਿਤੇ ਕੋਈ ਮੈਸੇਜ ਆ ਗਿਆ, ਉਹਨੇ ਕੋਈ ਕਲਿੱਕ ਕਰ ਲਈ, ਉਹਨੂੰ ਬਲੂ ਨੂੰ ਕਰ ਲਿਆ, ਉਹ ਤੁਸੀਂ ਜਦੋਂ ਕਿਤੇ ਕਲਿੱਕ ਕਰ ਲਈ, ਉਹਨੇ ਕਿਸੇ ਨਾ ਕਿਸੇ ਤਰੀਕੇ ਟੱਚ ਕਰ ਲਿਆ, ਤੁਸੀਂ ਹੈਂਡ ਫ੍ਰੀ ਹੋ ਗਏ। ਜਦ ਮੈਨੂੰ ਫੋਨ ਆਇਆ ਤੇ ਮੈਂ ਇਦਾਂ ਹੀ ਹੋ ਗਿਆ। ਉਹ ਅੰਡਰ ਪਤਾ ਨਹੀਂ ਇਹਨਾਂ ਨੂੰ ਕਿੱਥੋਂ ਪਤਾ ਲੱਗਦਾ ਵੀ ਇਹ ਪੈਨਸ਼ਨਧਾਰੀ ਇਨਵੈਸਟਮੈਂਟ ਕਰਨੀ ਸ਼ੁਰੂ ਹੋ ਜਾਂਦੀ ਹੈ, ਜਦ ਕਿ ਉਹ ਅੰਦਰ ਖਾਤੇ ਉਹ ਐਪ ਫੇਕ ਹੈ।
ਜੀ, ਬਦਲਦੇ ਹਾਲਾਤਾਂ ਦੇ ਨਾਲ ਨਾਲ ਸਾਈਬਰ ਕ੍ਰਾਈਮ ਜਿਹੜਾ ਇਹ ਅਪਰਾਧ ਆ, ਇਹ ਬਹੁਤ ਜ਼ਿਆਦਾ ਵੱਧਦੇ ਜਾ ਰਹੇ ਆ। ਅੱਜ ਉਹ ਸਮਾਂ ਆ ਗਿਆ ਕਿ ਕ੍ਰਾਈਮ ਕਰਨ ਵਾਲਾ ਕ੍ਰਿਮੀਨਲ ਸਾਡੇ ਸਾਹਮਣੇ ਨਹੀਂ ਹੁੰਦਾ। ਆਨਲਾਈਨ ਕ੍ਰਾਈਮ ਦੇ ਵਿੱਚ ਕ੍ਰਿਮੀਨਲ ਬਹੁਤ ਹੀ ਪਿੱਛੇ ਰਹਿ ਕੇ ਸਾਰਾ ਕ੍ਰਾਈਮ ਕਰਦਾ। ਕੰਪਿਊਟਰ ਨੂੰ ਯੂਜ਼ ਕਰਕੇ, ਮੋਬਾਈਲ ਨੂੰ ਵਰਤ ਕੇ, ਲੈਪਟਾਪ ਨੂੰ ਵਰਤ ਕੇ ਕਿਸੇ ਦਾ ਵੀ ਡਾਟਾ ਹੈਕ ਕਰ ਲੈਣਾ, ਕਿਸੇ ਦੀ ਵੀ ਗਲਤ ਆਇਡੈਂਟੀਫਿਕੇਸ਼ਨ ਬਣਾ ਲੈਣੀ, ਕਿਸੇ ਦੇ ਵੀ ਅਕਾਊਂਟਸ ਦੇ ਵਿੱਚੋਂ ਪੈਸੇ ਜਿਹੜੇ ਕਢਾ ਲੈਣੇ ਔਰ ਕਿਸੇ ਨੂੰ ਵੀ ਸਟਾਕ ਕਰਨਾ, ਇਹ ਸਾਰਾ ਜਿਹੜਾ ਆ ਜਿਹੜਾ ਸਾਈਬਰ ਕ੍ਰਾਈਮ ਦੇ ਵਿੱਚ ਆ ਚੁੱਕਾ ਔਰ ਉਹਦੇ ਵਾਸਤੇ ਜਿਹੜਾ ਆ ਸਾਈਬਰ ਕ੍ਰਾਈਮ ਦੇ ਅਪਰਾਧਾਂ ਬਾਰੇ ਜਿਹੜੀ ਹੈ ਐਜੂਕੇਸ਼ਨ ਜਾਂ ਟ੍ਰੇਨਿੰਗ ਅੱਜ ਦੇ ਬੈਂਕਿੰਗ ਸਟਾਫ ਨੂੰ ਸਾਰਿਆਂ ਨੂੰ ਜਿਹੜੀ ਉਹ ਅਵੇਅਰਨੈਸ ਹੋਣੀ ਬਹੁਤ ਜ਼ਰੂਰੀ ਸੀ। ਇਸ ਲਈ ਜਿਹੜੀ ਉੱਜੀਵਨ ਸਮਾਲ ਬੈਂਕ ਆਫ ਫਾਈਨੈਂਸ ਆ, ਉਹਨਾਂ ਦੀ ਵਧੀਆ ਮੋਟੀਵੇਸ਼ਨ ਦੇ ਨਾਲ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਗੁਰਸ਼ਰਨ ਜੀ ਮੇਰੇ ਨਾਲ ਖੜ੍ਹੇ ਨੇ, he is the vigilance part of this bank, ਜਿਹੜਾ ਅਸੀਂ ਇਸ ਅਵੇਅਰਨੈਸ ਵਾਸਤੇ ਜਿਹੜਾ ਸਾਡੇ EMPLOYEES ਵਾਸਤੇ ਹੈ ਕਿ how to do work on their seats, ਕਿ ਕਿਸ ਤਰ੍ਹਾਂ ਇਹਨਾਂ ਲੋਕਾਂ ਨੂੰ ਟੈਕਲ ਕਰਨਾ, ਉਹਦੇ ਵਾਸਤੇ ਸਾਡਾ ਪਰਪਸ ਸੀ। ਅਸੀਂ ਮਾਨਯੋਗ ਕਮਿਸ਼ਨਰ ਅੰਮ੍ਰਿਤਸਰ, ACP commissioner Amritsar, ਉਹਨਾਂ ਦੇ ACP ਸਾਹਿਬ ਜਿਹੜੇ ਸਾਈਬਰ ਕ੍ਰਾਈਮ ਵਿੰਗ ਨੇ, ਮੈਡਮ ਸੁਪਿੰਦਰ ਕੌਰ, ਔਰ ਅਸੀਂ ਉਹਨਾਂ ਦੀ ਸਾਰੀ ਟੀਮ ਦੇ ਸੱਚੇ ਬਹੁਤ ਹੀ ਦਿਲੋਂ ਰਿਣੀ ਆ ਕਿ ਉਹਨਾਂ ਨੇ ਸਹਿਯੋਗ ਦੇ ਕੇ ਇਸ ਸਾਈਬਰ ਕ੍ਰਾਈਮ ਦੇ ਸੈਮੀਨਾਰ ਨੂੰ ਅੱਜ ਸਾਡੇ ਲਈ ਜਿਹੜਾ ਇੱਥੇ ਕੀਤਾ ਆ। ਉੱਜੀਵਨ ਸਮਾਲ ਬੈਂਕ ਆਫ ਫਾਈਨੈਂਸ ਜਿਹੜਾ ਆ, ਉਹਨਾਂ ਦਾ ਬਹੁਤ ਹੀ ਰਿਣੀ ਆ। ਅਸੀਂ ਸਾਰੇ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਕੋਈ ਵੀ ਸਾਡੀ ਡਿਜੀਟਲੀ ਕੋਈ ਸਾਡੇ ਨਾਲ ਕੋਈ ਡਿਜੀਟਲੀ ਆਪਾਂ ਫੋਨ ਦੇ ਵਿੱਚ ਸਾਡਾ ਕੁਝ ਹੋ ਰਿਹਾ।
ਸਹੀ ਹੈ ਨਹੀਂ, ਸਾਡੇ ਕੋਲ ਗੈਜਟ ਹੁਣ ਡਿਜੀਟਲੀ ਫਾਈਟ ਹੁੰਦੀ ਆ। ਫਰਾਡ ਸੀਗਾ।
ਹੈਲਪਲਾਈਨ ਤੇ ਪਹਿਲੇ ਆਪਣੀ ਬੈਂਕਿੰਗ ਤੇ ਉਸ ਤੋਂ ਬਾਅਦ ਜਿਹੜੇ ਸਾਈਬਰ ਹੈਲਪਲਾਈਨ, ਉਹਦੇ ਨਾਲ ਕੰਟੈਕਟ।
ਕਿਹੜੀ ਹੈਲਪਲਾਈਨ ਆ?
1930।